ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ। ਅੱਜ ਫਿਰ ਦੁਬਾਰਾ ਲਾਈਵ ਹੋਏ ਹਾਂ ਉਸੇ ਹੀ ਅਹਿਮ ਮੁੱਦੇ ਤੇ, ਉਸਾਰੀ ਕਿਰਤੀ ਲਾਭਪਾਤਰੀ, ਕੰਸਟਰਕਸ਼ਨ ਐਂਡ ਅਦਰ ਵਰਕਰਸ ਦੇ ਜਿਹੜੇ ਹੱਕ ਨੇ, ਉਹ ਲਗਾਤਾਰ ਜਿਹੜੇ ਨੇ ਉਹ ਮਾਰੇ ਜਾ ਰਹੇ ਨੇ, ਖੋਹੇ ਜਾ ਰਹੇ ਨੇ। ਉਹਨੂੰ ਲੈ ਕੇ Construction Worker and Labour Union registered AITUC ਵੱਲੋਂ 28 ਅਗਸਤ ਨੂੰ ਜਿਹੜਾ ਇੱਕ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ ਕਿ ਇਸ ਦਿਨ ਤੇ ਵੀਰਵਾਰ ਨੂੰ ਜ਼ਿਲ੍ਹੇ ਭਰ ਦੇ ਸਮੂਹ ਉਸਾਰੀ ਕਿਰਤੀਆਂ ਨੂੰ, ਉਹਨਾਂ ਦੇ ਵਿਦਿਆਰਥੀ ਬੱਚਿਆਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਕਿ ਆਓ ਵੀਰਵਾਰ 28 ਅਗਸਤ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਆਪਣੇ ਹੱਕਾਂ ਤੇ ਵੱਜ ਰਹੇ ਡਾਕੇ ਨੂੰ ਰੋਕਣ ਵਾਸਤੇ ਔਰ ਜਿਹੜੇ ਅਫਸਰ ਨੇ ਜਾਂ ਕਰਮਚਾਰੀ ਨੇ, ਜਿਨ੍ਹਾਂ ਦੀ ਮਿਲੀ ਭੁਗਤ ਦੇ ਨਾਲ, ਜਿਨ੍ਹਾਂ ਦੀ ਇਨਵੋਲਵਮੈਂਟ ਦੇ ਨਾਲ ਇਹ ਸਾਰਾ ਕੁਝ ਕਿਰਤੀਆਂ ਦੇ ਨਾਲ ਧੱਕਾ ਹੋ ਰਿਹਾ, ਆਰਥਿਕ ਲੁੱਟ ਕੀਤੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੇ ਦਲਾਲ ਛੱਡੇ ਹੋਏ ਨੇ, ਜਿਹੜੇ ਪਿੰਡਾਂ ਵਿੱਚ ਪ੍ਰਾਈਵੇਟ ਤੌਰ ਤੇ ਲੋਕ ਜਿਹੜੇ ਨੇ ਉਹ ਕੰਮ ਹੈ, ਜੇਕਰ ਜਾਣ ਪੈਸੇ ਦੇ ਕੇ, ਰਿਸ਼ਵਤ ਦੇ ਕੇ, ਉਹ ਮਜਬੂਰੀ ਵਸ ਉਹਨਾਂ ਨੂੰ ਰਿਸ਼ਵਤ ਦੇਣੀ ਪੈਂਦੀ ਹੈ, ਕਿਉਂਕਿ ਜਿਹੜੇ ਸਾਡੇ ਉਸਾਰੀ ਕਿਰਤੀ ਲਾਭਪਾਤਰੀ ਨੇ, ਜੇਕਰ ਉਹਨਾਂ ਨੇ ਕਾਪੀ ਆਪਣੀ ਰੀਨਿਊ ਕਰਾਉਣੀ ਹੋਵੇ, ਭਾਵ ਦੁਬਾਰਾ ਬਣਾਉਣੀ ਹੋਵੇ, ਜੇਕਰ ਉਹਨਾਂ ਦੀ ਡੇਟ ਜਿਹੜੀ ਖਤਮ ਹੋ ਗਈ ਹੈ, ਤਾਂ ਉਹਦੇ ਵਾਸਤੇ ਉਹਨਾਂ ਨੂੰ ਮਹੀਨਾ ਮਹੀਨਾ ਚੱਕਰ ਕੱਟਣੇ ਪੈਂਦੇ ਨੇ। ਅਸੀਂ ਜਿਹੜਾ ਕਿਰਤ ਵਿਭਾਗ ਦੇ ਦਫ਼ਤਰ ਫਾਜ਼ਿਲਕਾ ਗਏ, ਉੱਥੇ ਹਾਲਾਤ ਵੇਖੀ ਕਿ ਇੱਕ ਸਾਥੀ ਜਿਹੜਾ ਉਹ ਕਹਿ ਰਿਹਾ ਕਿ 26 ਦਿਨ ਲਗਾਤਾਰ ਮੈਂ ਆ ਰਿਹਾ ਸਿਰਫ ਕਾਪੀ ਰੀਨਿਊ ਕਰਾਉਣ ਵਾਸਤੇ, ਆਪਣੀ ਦਿਹਾੜੀ 400 ਰੁਪਏ ਛੱਡ ਕੇ, On The Record ਹੈ ਉਹਨਾਂ ਨੇ ਦੱਸਿਆ। ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇਹ ਸਭ ਕੁਝ ਜਿਹੜਾ ਹੈਗਾ ਹੈ, ਸੋਚੀ ਸਮਝੀ ਪਲਾਨਿੰਗ ਦੇ ਨਾਲ, ਮੈਂ ਸਾਜ਼ਿਸ਼ ਸ਼ਬਦ ਨਹੀਂ ਵਰਤ ਰਿਹਾ, ਪਲਾਨਿੰਗ ਦੇ ਨਾਲ ਕਿ ਜੇਕਰ ਇਹਨਾਂ ਨੂੰ ਵੱਧ ਤੋਂ ਵੱਧ ਹਰਾਸਮੈਂਟ ਕਰਾਂਗੇ, ਪਰੇਸ਼ਾਨ ਕਰਾਂਗੇ, ਤੰਗ ਕਰਾਂਗੇ, ਇਹ ਆਪੇ ਮਜਬੂਰ ਹੋ ਕੇ ਕਹਿਣਗੇ ਕਿ ਯਾਰ ਆਪਾਂ ਪੈਸੇ ਦੇ ਦਈਏ, ਰਿਸ਼ਵਤ ਦੇ ਦਈਏ, ਰਿਸ਼ਵਤ ਤੋਂ ਬਿਨਾਂ ਕੰਮ ਨਹੀਂ ਹੁੰਦਾ। ਇਹਨਾਂ ਦੇ ਛੱਡੇ ਹੋਏ ਬੰਦੇ ਗੱਲ ਕਹਿੰਦੇ ਨੇ, ਯਾਰ ਜਿੰਨੇ ਮਰਜ਼ੀ ਤੁਸੀਂ ਭਕਾਈ ਕਰ ਲਓ, ਕੰਮ ਤੁਹਾਡਾ ਹੋਣਾ ਨਹੀਂ, ਤੁਸੀਂ ਪੈਸੇ ਦਿਓ, ਨਾਲੋਂ ਨਾਲ ਤੁਹਾਡਾ ਕੰਮ ਹੋ ਜਾਏਗਾ। ਜਲਾਲਾਬਾਦ ਦੇ ਵਿੱਚ ਵੀ ਆਡੀਓ ਰਿਕਾਰਡਿੰਗ ਜਿਹੜੀਆਂ ਨੇ ਉਹ ਲੋਕਾਂ ਦੀਆਂ ਸਾਹਮਣੇ ਆ ਰਹੀਆਂ ਨੇ, ਜਾਂ ਹੋਰ ਜਗ੍ਹਾ ਤੇ ਜਿਹੜੀਆਂ ਰਾਤ ਨੂੰ ਉਹ ALC ਦੀ ਹੋਵੇ ਜਿਹੜੀ ਹੈ ਕਿ ਜਿਹੜਾ ਉਹਨਾਂ ਦਾ ਕਹਿ ਸਕਦੇ ਆ ਕਿ ਅਸੀਂ ਬਕਾਇਦਾ ਉਹਨਾਂ ਦੇ ਨਾਂ ਤੇ ਆਈਡੀ ਬਣੀ ਹੋਈ ਹੈ, ਲੇਬਰ ਕਮਿਸ਼ਨਰ, ਲੇਬਰ ਇੰਸਪੈਕਟਰ ਦੇ ਨਾਂ ਤੇ ਆਈਡੀ ਬਣੀ ਹੋਈ ਹੈ। ਰਾਤ ਨੂੰ 12 ਵਜੇ ਉਹ ਆਈਡੀ ਖੁੱਲਦੀ ਹੈ ਤੇ ਰਾਤ ਨੂੰ 12 ਵਜੇ ਕਾਪੀ ਵੀ ਰੀਨਿਊ ਹੋ ਜਾਂਦੀ ਹੈ ਤੇ ਰਾਤ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਕਹਿ ਸਕਦੇ ਕਿ ਜਿਹੜਾ ਸਕਾਲਰਸ਼ਿਪ ਹੈ ਉਹ ਵੀ ਆ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਸਕਾਲਰਸ਼ਿਪ ਪੈਣਾ ਹੁੰਦਾ ਹੈ, ਉਹ ਇੱਕ ਪ੍ਰੋਸੈਸ ਹੈ ਕਿ ਜਦੋਂ ਅਸੀਂ ਸਕਾਲਰਸ਼ਿਪ ਦਾ ਫਾਰਮ ਭਰਦੇ ਹਾਂ, ਜਿਹੜੇ ਵਿਦਿਆਰਥੀ ਪੜ੍ਹ ਰਹੇ ਨੇ, ਜਦੋਂ ਪਹਿਲੀ ਕਲਾਸ ਤੋਂ ਲੈ ਕੇ ਭਾਵੇਂ PhD ਕਰ ਰਹੇ ਨੇ, ਲਾਭਪਾਤਰੀ ਉਸਾਰੀ ਕਿਰਤੀ ਦਾ ਬੱਚਾ ਜਿਹੜਾ ਉਹ ਫਾਇਦਾ ਲੈ ਸਕਦਾ ਹੈ। ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ 3000 ਰੁਪਏ ਤੋਂ ਜਿਹੜਾ ਇਹ ਵਜ਼ੀਫਾ ਉਹ ਸ਼ੁਰੂ ਹੁੰਦਾ ਹੈ। ਘੱਟੋ ਘੱਟ 3000 ਰੁਪਈਆ ਜਿਹੜਾ ਪਹਿਲੀ ਕਲਾਸ ਤੋਂ ਜਿਹੜਾ ਉਹ ਲੜਕੇ ਨੂੰ ਮਿਲਣਾ ਹੈ, ਲੜਕੀ ਵਾਸਤੇ 4000 ਰੁਪਏ ਹੈ। ਉਹ 6ਵੀਂ ਤੋਂ 8ਵੀਂ ਕਲਾਸ ਤੱਕ 5000 ਰੁਪਈਆ ਲੜਕੇ ਨੂੰ ਮਿਲਣਾ, 7000 ਰੁਪਈਆ ਲੜਕੀ ਨੂੰ ਦਿੱਤਾ ਜਾਂਦਾ ਹੈ। ਉਸਾਰੀ ਕਿਰਤੀ ਲਾਭਪਾਤਰੀ ਜਿਹਦਾ ਪੰਜੀਕਰਨ ਹੋਇਆ ਹੋਇਆ ਹੈ। ਇਹ ਕੌਣ ਦਿੰਦਾ ਹੈ? ਇਹ ਕੋਈ ਵੀ ਸਰਕਾਰ ਨਹੀਂ ਦਿੰਦੀ, ਨਾ ਤਾਂ ਇਹਦੇ ਵਿੱਚ ਸੈਂਟਰ ਗਵਰਨਮੈਂਟ ਦਾ ਰੋਲ ਹੈ, ਨਾ ਹੀ ਸਟੇਟ ਗਵਰਨਮੈਂਟ ਦਾ। BOCW ਜਿਹੜਾ Building and Other Construction Welfare Board ਹੈ, ਜਿਹੜਾ ਕਿ ਸਾਡੇ ਉਸਾਰੀ ਕਿਰਤੀਆਂ ਦਾ ਹੀ ਬੋਰਡ ਬਣਿਆ ਹੋਇਆ ਹੈ, ਇਹਨਾਂ ਦਾ ਹੀ ਪੈਸਾ, ਜਿੰਨਾ ਵੀ ਬਿਲਡਿੰਗਾਂ ਉਸਾਰੀ ਜਿਹੜੀਆਂ ਬਿਲਡਿੰਗਾਂ ਹੋ ਰਹੀਆਂ ਨੇ, ਉਸਾਰੀ ਦੇ ਕੰਮ ਹੋ ਰਹੇ ਨੇ, ਉਹਨਾਂ ਤੇ ਲੱਗਦੇ ਮਟੀਰੀਅਲ ਤੇ ਜਿਹੜਾ ਹੈਗਾ ਹੈ, ਉਹ ਪੈਸਾ ਖਰਚ ਹੁੰਦਾ ਹੈ ਔਰ ਉਹ ਪੈਸੇ ਦਾ ਜਿਹੜਾ ਟੈਕਸ ਹੈ ਉਹ ਇਸ ਬੋਰਡ ਦੇ ਵਿੱਚ ਉਹ ਜਮ੍ਹਾਂ ਹੁੰਦਾ ਹੈ। ਇਸ ਕਰਕੇ ਜਿਹੜਾ ਹੈਗਾ ਹੈ, ਉਹ ਸਾਰਾ ਕੁਝ ਹੋ ਰਿਹਾ ਹੈ। ਔਰ ਇਹ ਜਿਹੜਾ ਹੈਗਾ ਹੈ ਕਿ ਅਸੀਂ 28 ਤਰੀਕ ਨੂੰ ਐਲਾਨ ਕੀਤਾ ਹੋਇਆ ਹੈ ਯੂਨੀਅਨ ਵੱਲੋਂ ਕਿ ਆਪਾਂ ਜਿਹੜਾ ਇਹ ਇੱਕ ਧਰਨਾ ਕਰਨਾ ਹੈ, ਰੋਸ ਪ੍ਰਦਰਸ਼ਨ ਕਰਨਾ ਹੈ, ਆਪਣੀ ਇਸ ਗੱਲ ਦੀ ਤਾਕਤ ਦਿਖਾਉਣ ਵਾਸਤੇ, ਕਿਉਂਕਿ ਜੇਕਰ ਉੱਥੇ ਆਪਣੀ ਤਾਕਤ ਛੋਟੀ ਹੋਏਗੀ, ਭਾਵ ਆਪਣੀ ਗਿਣਤੀ ਘੱਟ ਹੋਏਗੀ, ਸਾਡੇ ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਨੇ, ਉਹ ਫਾਜ਼ਿਲਕਾ ਦੇ ਦਫ਼ਤਰ ਦੇ ਵਿੱਚ ਉਸਾਰੀ ਕਿਰਤੀਆਂ ਦੇ ਲੇਬਰ ਡਿਪਾਰਟਮੈਂਟ ਦਾ ਜਿਹੜਾ ਦਫ਼ਤਰ ਹੈ, ਉਹਦੇ ਵਿੱਚ ਰਾਤ ਨੂੰ 11 ਵਜੇ ਜਾਂਦੇ ਨੇ, ਸਵੇਰੇ 2 ਵਜੇ ਜਾਂਦੇ ਨੇ, 4 ਵਜੇ ਜਾਂਦੇ ਨੇ, 5 ਵਜੇ ਜਾ ਕੇ ਉੱਥੇ ਉਹ ਲਾਈਨ ਵਿੱਚ ਲੱਗਣ ਵਾਸਤੇ ਕਿ ਸਾਡੀ ਵਾਰੀ ਪਹਿਲਾਂ ਆ ਜਾਵੇ, ਸਾਡਾ ਕੰਮ ਹੋ ਜਾਵੇ। ਇਸ ਕਰਕੇ ਉਹ ਰਾਤ ਵੀ ਖਰਾਬ ਕਰਦੇ ਨੇ, ਆਪਦੀ ਦਿਹਾੜੀ ਵੀ ਖਰਾਬ ਕਰਦੇ ਨੇ, ਪਰ ਉੱਥੇ ਵੀ ਕੰਮ ਨਹੀਂ ਹੁੰਦਾ। ਜੇਕਰ ਇਹਨੂੰ ਪਾਰਦਰਸ਼ੀ ਢੰਗ ਨਾਲ ਚਲਾਉਣਾ ਹੈ, ਜੇਕਰ ਇਹਨੂੰ ਸਹੀ ਢੰਗ ਨਾਲ ਆਪਾਂ ਹੱਕ ਲੈਣਾ ਹੈ, ਤਾਂ ਸਾਨੂੰ ਆਪਣੀ ਤਾਕਤ, ਆਪਣੇ ਸਾਰੇ ਸਾਥੀਆਂ ਨੂੰ ਇਕਜੁੱਟ ਹੋ ਕੇ ਸਾਨੂੰ ਉੱਥੇ 28 ਅਗਸਤ ਨੂੰ ਆ ਕੇ ਆਪਣਾ ਇਕੱਠ ਵਿਖਾਉਣਾ ਪਏਗਾ। ਜਿਹੜੇ ਜਿਹੜੇ ਵੀ ਪੀੜਤ ਨੇ, ਜਿਹੜੇ ਜਿਹੜੇ ਵੀ ਪਰੇਸ਼ਾਨ ਨੇ, ਜਿਨ੍ਹਾਂ ਨੂੰ ਲੱਗਿਆ ਕਿ ਅਸੀਂ ਲਗਾਤਾਰ ਜਲਾਲਾਬਾਦ ਦੇ ਦਫ਼ਤਰ ਦੇ ਵਿੱਚ, ਫਾਜ਼ਿਲਕਾ ਦੇ ਦਫ਼ਤਰ ਦੇ ਵਿੱਚ, ਅਬੋਹਰ ਦੇ ਦਫ਼ਤਰ ਵਿੱਚ, ਜਿੱਥੇ ਜਿੱਥੇ ਵੀ ਇਹਨਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਧੱਕੇ ਖਾਣੇ ਪੈ ਰਹੇ ਨੇ, ਉਹਨਾਂ ਸਾਰੇ ਉਸਾਰੀ ਕਿਰਤੀਆਂ ਨੂੰ ਮੈਂ ਅਪੀਲ ਕਰਦਾ ਹਾਂ, ਉਹਨਾਂ ਦੇ ਉਸਾਰੀ ਕਿਰਤੀਆਂ ਦੇ ਜਿਹੜੇ ਵਿਦਿਆਰਥੀ ਬੱਚੇ ਨੇ, ਚਾਹੇ ਉਹ ITI ਕਰ ਰਿਹਾ ਹੈ, ਚਾਹੇ ਉਹ ਸਕੂਲਾਂ ਦੇ ਵਿੱਚ ਪੜ੍ਹ ਰਿਹਾ ਹੈ, ਚਾਹੇ ਉਹ ਕਾਲਜਾਂ ਵਿੱਚ ਪੜ੍ਹ ਰਿਹਾ ਹੈ, ਕਿਹੜੀ ਵੀ ਜਗ੍ਹਾ ਵਿੱਚ ਪੜ੍ਹ ਰਿਹਾ, ਜਿਨ੍ਹਾਂ ਨੂੰ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਜੇਕਰ ਤੁਸੀਂ ਇਹਨਾਂ ਰਿਸ਼ਵਤਖੋਰ ਅਫਸਰਾਂ ਲੇਬਰ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਇਹਨਾਂ ਦੇ ਮੁਲਾਜ਼ਮਾਂ ਦੀ ਧੌਣ ਤੇ ਗੋਡਾ ਦੇਣਾ ਹੈ, ਤਾਂ ਫਿਰ ਸਾਨੂੰ ਉਸਾਰੀ ਕਿਰਤੀਆਂ ਨੂੰ 28 ਤਰੀਕ ਨੂੰ ਉੱਥੇ ਜ਼ਰੂਰ ਪਹੁੰਚਣਾ ਪਏਗਾ। ਅਸੀਂ ਸੱਦਾ ਦੇਣੇ ਕਿ ਵਹੀਰਾਂ ਘੱਤ ਕੇ ਉੱਥੇ ਪੁੱਜੀਏ, ਇਹਨਾਂ ਨੂੰ ਦੱਸੀਏ ਕਿ ਇੰਨੇ ਲੋਕ ਜਿਹੜੇ ਅਸੀਂ ਪਰੇਸ਼ਾਨ ਹੈ, ਦੁਖੀ ਹੈ। ਕੋਈ ਕਹਿ ਸਕਦਾ ਹੈ ਕਿ ਪਰੇਸ਼ਾਨੀ ਤਾਂ ਕਿਤੇ ਹੈ ਨਹੀਂ ਹੈ, ਆਰਾਮ ਨਾਲ ਕੰਮ ਹੋ ਰਿਹਾ ਹੈ। ਇਹ ਐਵੇਂ ਜਿਹੜਾ ਚੀਕ ਚੀਕ ਕੇ ਰੌਲਾ ਪਾ ਰਹੇ ਨੇ ਜਿਹੜੇ ਲੋਕ, ਕਿਉਂਕਿ ਅਸੀਂ ਉੱਥੇ ਜਾ ਕੇ ਜਿਹੜੇ ਹਾਲਾਤ ਦੇਖੇ ਸੀ ਕਿ ਵਿਚਾਰੇ ਗਰੀਬ ਜਿਨ੍ਹਾਂ ਦੀ ਦਿਹਾੜੀ ਵੀ ਨਹੀਂ ਮਿਲਦੀ ਔਰ ਉਹਨਾਂ ਦੇ ਪਾਟੇ ਹੋਏ ਕੱਪੜੇ ਨੇ, ਜਿਨ੍ਹਾਂ ਦੀ ਹਾਲਤ ਦੇਖ ਕੇ ਰੋਣਾ ਆਉਂਦਾ ਹੈ, ਆਪਦਾ ਮਨ ਜਿਹੜਾ ਪਸੀਜ ਜਾਂਦਾ ਹੈ, ਦਿਲ ਜਿਹੜਾ ਹੈ ਉਹ ਦਹਿਲ ਜਾਂਦਾ ਹੈ ਕਿ ਇੰਨੀ ਹਾਲਤ ਮਾੜੀ ਔਰ ਫਿਰ ਵੀ ਇਹਨਾਂ ਨੂੰ ਤਰਸ ਨਹੀਂ ਹੈ। ਸ਼ਾਇਦ ਇਹਨਾਂ ਵਿੱਚ ਇਨਸਾਨੀਅਤ ਖਤਮ ਹੋ ਗਈ ਹੈ, ਜ਼ਮੀਰ ਮਰ ਗਈ ਹੈ। ਇਹਨਾਂ ਦੀ ਜ਼ਮੀਰ ਜਗਾਉਣ ਵਾਸਤੇ, ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਮੈਂ ਸਾਰੇ ਕਿਰਤੀ ਭਰਾਵਾਂ ਨੂੰ, ਭੈਣਾਂ ਭਰਾਵਾਂ ਨੂੰ ਸੱਦਾ ਦਿਆਂਗਾ ਕਿ ਆਓ 28 ਅਗਸਤ ਨੂੰ ਸਾਰੇ ਇਕਮਿੱਠ ਹੋ ਕੇ ਉੱਥੇ ਆਪਾਂ ਰੋਸ ਪ੍ਰਦਰਸ਼ਨ ਵੀ ਕਰਨਾ ਹੈ, ਡਿਪਟੀ ਕਮਿਸ਼ਨਰ ਨੂੰ ਵੀ ਮੰਗ ਪੱਤਰ ਦੇਣਾ ਹੈ ਔਰ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਆਵਾਜ਼ ਬੁਲੰਦ ਕਰਨੀ ਹੈ। ਕੱਲ੍ਹ ਸਾਡੇ ਫਾਜ਼ਿਲਕਾ ਦੇ ਵਿੱਚ ਜਿਹੜੇ ਤਰਨਜੀਤ ਸਿੰਘ ਸੌਂਦ ਨੇ, ਜਿਹੜੇ ਇਸ ਡਿਪਾਰਟਮੈਂਟ ਦੇ ਮਿਨਿਸਟਰ ਨੇ, ਉਹ ਬਕਾਇਦਾ ਆਏ ਨੇ, ਪਰੰਤੂ ਉਹਨਾਂ ਨੇ ਕੋਈ ਵੀ ਟਿੱਪਣੀ ਜਾਂ ਗੱਲਬਾਤ ਉਸਾਰੀ ਕਿਰਤੀਆਂ ਬਾਰੇ ਨਹੀਂ ਕੀਤੀ। ਇਹ ਵੀ ਇੱਕ ਦੁੱਖ ਦੀ ਗੱਲ ਹੈ, ਨਿੰਦਣਯੋਗ ਗੱਲ ਹੈ। ਉਹਨਾਂ ਨੂੰ ਬਕਾਇਦਾ ਉਸਾਰੀ ਕਿਰਤੀ ਦੇ ਦਫ਼ਤਰ ਦੇ ਵਿੱਚ ਜਾ ਕੇ ਚੈਕਿੰਗ ਕਰਨੀ ਚਾਹੀਦੀ ਸੀ, ਪਤਾ ਲੈਣਾ ਚਾਹੀਦਾ ਸੀ। ਉਹਨਾਂ ਨੇ ਇਹ ਗੱਲ ਨਹੀਂ ਕੀਤੀ, ਕਿਉਂਕਿ ਉਹ ਲੱਗਦਾ ਹੈ ਕਿ ਵਜ਼ੀਫਿਆਂ ਦੀ ਗੱਲ ਮੈਂ ਜਿਹੜੀ ਕਰ ਰਿਹਾ ਸੀ, ਵਜ਼ੀਫਿਆਂ ਇੱਥੋਂ ਫਾਰਮ ਭਰਿਆ ਜਾਂਦਾ ਹੈ, ਫਾਰਮ ਭਰਨ ਤੋਂ ਬਾਅਦ ਇੱਥੋਂ ਸਾਡੇ ਜਿਹੜੇ ਦਫ਼ਤਰਾਂ ਦੇ ਵਿੱਚੋਂ ਫਾਰਮ ਜਿਹੜਾ ਅਪਰੂਵ ਹੁੰਦਾ ਹੈ, ਫਿਰ ਇੱਕ ਐਸਡੀਐਮ ਦੀ ਮੀਟਿੰਗ ਹੈ, ਡੀਸੀ ਦੀ ਮੀਟਿੰਗ ਹੈ, ਉਹਦੇ ਵਿੱਚ ਉਹਨਾਂ ਨੇ ਇੱਕ ਸ਼ਾਰਟਕਟ ਕੀਤਾ ਹੈ ਕਿ ਸਿੱਧਾ ਜਿਹੜਾ ਬਾਅਦ ਵਿੱਚ ਉਹ ਹੈੱਡਕੁਆਰਟਰ ਤੋਂ, ਚੰਡੀਗੜ੍ਹ ਤੋਂ ਲੇਬਰ ਕਮਿਸ਼ਨਰ ਦੇ ਦਫ਼ਤਰ ਦੇ ਵਿੱਚੋਂ ਪਾਸ ਹੋਣਾ ਹੈ। ਔਰ ਹੈਰਾਨੀ ਇਸ ਗੱਲ ਦੀ ਹੁੰਦੀ ਕਿ ਇੱਥੇ ਆਬਜੈਕਸ਼ਨ ਲੱਗਿਆ, ਅਪਰੂਵ ਨਹੀਂ ਹੋਇਆ, ਨਾ ਏਐਲਸੀ ਦੀ ਆਈਡੀ ਤੋਂ, ਨਾ ਲੇਬਰ ਇੰਸਪੈਕਟਰ ਦੀ ਆਈਡੀ ਤੋਂ, ਔਰ ਜਿਹੜਾ ਪੈਸੇ ਦਿੰਦਾ ਸਿੱਧਾ ਚੰਡੀਗੜ੍ਹ ਤੋਂ ਵਜ਼ੀਫਾ ਪਾਸ ਹੋ ਕੇ 50,000 ਹੈ, 70,000 ਹੈ, 80,000 ਹੈ, 1 ਲੱਖ ਹੈ, 2 ਲੱਖ ਹੈ, ਉਹ ਆ ਜਾਂਦਾ ਹੈ। ਔਰ ਤੀਜਾ ਹਿੱਸਾ, ਅੱਜ ਅਸੀਂ ਗਏ ਹੈ, ਪਿੰਡ ਰੋੜਾਂਵਾਲੀ ਦੇ ਸਾਥੀਆਂ ਨੇ ਦੱਸਿਆ ਹੈ ਕਿ ਇੱਕ ਲੜਕੇ ਨੇ, ਸਟੂਡੈਂਟ ਨੇ ਦੱਸਿਆ ਕਿ ਮੇਰੇ ਤਾਇਆ ਜੀ ਦਾ 18,000 ਵਜ਼ੀਫਾ ਜਿਹੜਾ ਹੈਗਾ ਹੈ, ਉਹ ਸਾਨੂੰ ਮਿਲਿਆ ਔਰ 6000 ਰੁਪਇਆ ਰਿਸ਼ਵਤ ਦਿੱਤੀ, ਔਰ ਕਈਆਂ ਨੂੰ ਅੱਧ ਦੀ ਜਿਹੜੀ ਰਿਸ਼ਵਤ ਹੈ ਦਲਾਲਾਂ ਦੇ ਰਾਹੀਂ ਇਹਨਾਂ ਕੋਲ ਪਹੁੰਚਾਈ ਜਾ ਰਹੀ ਹੈ। ਉਸ ਦਿਨ ਅਸੀਂ ਬਕਾਇਦਾ ਕੁਝ ਲਿਖਤੀ ਤੌਰ ਤੇ, ਕੁਝ ਕਹਿ ਸਕਦੇ ਹਾਂ ਕਿ ਟੈਕਨੀਕਲ ਤੌਰ ਤੇ ਅਸੀਂ ਸਬੂਤ ਵੀ ਉੱਥੇ ਪੇਸ਼ ਕਰਾਂਗੇ ਕਿ ਕਿਵੇਂ ਕਿਵੇਂ ਜਿਹੜਾ ਰਿਸ਼ਵਤ ਦੇਣ ਦਾ ਕੰਮ ਹੈ ਉਹ ਵੱਡੇ ਪੱਧਰ ਤੇ ਚੱਲ ਰਿਹਾ ਹੈ। ਮੈਂ ਅੰਤ ਵਿੱਚ ਫਿਰ ਸਾਰੇ ਉਸਾਰੀ ਕਿਰਤੀਆਂ ਨੂੰ, ਉਹਨਾਂ ਦੇ ਹਮਦਰਦਾਂ ਨੂੰ ਔਰ ਉਹਨਾਂ ਦੇ ਪੜ੍ਹੇ ਲਿਖੇ ਜਿਹੜੇ ਪੜ੍ਹ ਰਹੇ ਨੇ ਉਹਨਾਂ ਦੇ ਵਿਦਿਆਰਥੀ ਬੱਚਿਆਂ ਨੂੰ ਜ਼ਰੂਰ ਅਪੀਲ ਕਰਾਂਗਾ ਕਿ 28 ਅਗਸਤ ਦਿਨ ਵੀਰਵਾਰ ਨੂੰ ਡੀਸੀ ਦਫ਼ਤਰ 10 ਵਜੇ ਪਹੁੰਚ ਕੇ ਜਿਹੜੇ ਰਿਸ਼ਵਤਖੋਰ ਮੁਲਾਜ਼ਮ ਨੇ, ਜਿਹੜੇ ਅਫਸਰ ਨੇ, ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।